ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਅੱਜ ਦੀ ਸ਼ਾਮ ਰੰਗੀਨ ਹੈ ਗੌਸਿਪਸ ਅਤੇ ਮਸਾਲੇਦਾਰ ਖਬਰਾਂ ਦੇ ਨਾਲ। ਸਿਤਾਰੇ ਆਪਣੀ ਲਾਈਮਲਾਈਟ ਨੂੰ ਬਰਕਰਾਰ ਰੱਖਣ ਦੇ ਵਿੱਚ ਰੁੱਝੇ ਹੋਏ ਨੇ, ਚਾਹੇ ਉਹ ਵਿਆਹ ਦੇ ਮੁੱਦੇ ਹੋਣ, ਤਲਾਕ ਦੀ ਜਾਂ ਆਉਣ ਵਾਲੀ ਫਿਲਮ ਦੀਆਂ ਤਿਆਰੀਆਂ ਹੋਣ। ਸੈੱਟ ਤਿਆਰ ਹੈ, ਗੱਲਾਂ ਦਿਲਚਸਪ ਨੇ ਅਤੇ ਮਸਾਲਾ ਭਰਪੂਰ ਹੈ। ਆਓ ਦੇਖਦੇ ਹਾਂ ਅੱਜ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਕੀ ਕੀ ਖਾਸ ਅਪਡੇਟਸ ਨੇ। ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ, ਅੱਬਾ ਸਲੀਮ ਨੇ ਦੱਸਿਆ ਕਿ ਆਖਿਰ ਕਿਉਂ ਨਹੀਂ ਹੋ ਰਿਹਾ ਹੈ ਸਲਮਾਨ ਖਾਨ ਦਾ ਵਿਆਹ। ਫਿਰ ਗੱਲ ਕਰਾਂਗੇ, ਕ੍ਰਿਕਟ ਤੋਂ ਇਲਾਵਾ ਸਰਕਾਰੀ ਨੌਕਰੀ ਵੀ ਕਰਦੇ ਨੇ ਯੂਜੀ ਚਾਹਲ। ਫਿਰ ਗੱਲ ਕਰਾਂਗੇ, ਕੰਗਨਾ ਰਣੌਤ ਨੇ ਐਮਰਜੈਂਸੀ ਦੇ ਕੁਝ ਸੀਨ ਕੱਟੇ ਜਾਣ ਤੇ ਰਿਐਕਸ਼ਨ ਦਿੱਤਾ ਹੈ। ਸਲਮਾਨ ਖਾਨ ਦਾ ਨਾਂ ਸੁਣਦਿਆਂ ਹੀ ਮਨ ਦੇ ਵਿੱਚ ਇੱਕੋ ਸਵਾਲ ਉੱਠਦਾ ਹੈ ਕਿ ਭਾਈਜਾਨ ਦਾ ਆਖਰ ਵਿਆਹ ਕਦੋਂ ਹੋਵੇਗਾ। ਇਹ ਸਵਾਲ ਅੱਜ ਵੀ ਉਨਾ ਹੀ ਨਵਾਂ ਹੈ ਜਿੰਨਾ 90 ਦੇ ਦਹਾਕੇ ਦੇ ਵਿੱਚ ਸੀ। ਪਰ ਕੀ ਤੁਸੀਂ ਜਾਣਦੇ ਹੋ ਕਿ ਉਹਨਾਂ ਦੇ ਅੱਬੂ ਸਲੀਮ ਖਾਨ ਨੇ ਇਸ ਤੇ ਰੋਸ਼ਨੀ ਪਾਈ ਹੈ? ਉਹਨਾਂ ਦਾ ਕਹਿਣਾ ਹੈ ਕਿ ਸਲਮਾਨ ਖਾਨ ਆਪਣੀ ਹਰ ਗਰਲਫ੍ਰੈਂਡ ਦੇ ਵਿੱਚ ਆਪਣੀ ਮਾਂ ਦੇ ਗੁਣ ਲੱਭਦੇ ਨੇ। ਖੈਰ, ਇਹ ਅਸਲ ਦੇ ਵਿੱਚ ਬੜਾ ਔਖਾ ਕੰਮ ਹੈ। ਸਲਮਾਨ ਦਾ ਲਗਾਵ ਜਾਂ ਪਿਆਰ ਜ਼ਿਆਦਾ ਉਸ ਵਿਅਕਤੀ ਦੇ ਨਾਲ ਹੁੰਦਾ ਹੈ ਜਿਸ ਦੇ ਨਾਲ ਉਹ ਕੰਮ ਕਰਦੇ ਨੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਲੋਕ ਬਹੁਤ ਹੀ ਰੋਮਾਂਚਕ ਅਤੇ ਚੰਗੀ ਦਿੱਖ ਵਾਲੇ ਹੁੰਦੇ ਨੇ। ਉਹ ਕੰਮ ਕਰਦੇ ਨੇ, ਕੰਮ ਕਰਦੇ ਸਮਾਂ ਗੱਲਾਂ ਕਰਦੇ ਨੇ ਅਤੇ ਨਜ਼ਦੀਕ ਆ ਜਾਂਦੇ ਨੇ, ਕਿਉਂਕਿ ਉਹ ਇੱਕ ਨਜ਼ਦੀਕੀ ਮਾਹੌਲ ਦੇ ਵਿੱਚ ਰਹਿੰਦੇ ਨੇ। ਸਲੀਮ ਖਾਨ ਨੇ ਦੱਸਿਆ ਕਿ ਜਦੋਂ ਸਲਮਾਨ ਖਾਨ ਕਿਸੇ ਅਦਾਕਾਰਾ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਉਂਦੇ ਨੇ ਤਾਂ ਉਹ ਉਸ ਅਦਾਕਾਰਾ ਦੇ ਵਿੱਚ ਆਪਣੀ ਮਾਂ ਦੇ ਗੁਣ ਲੱਭਣ ਦੀ ਕੋਸ਼ਿਸ਼ ਕਰਦੇ ਨੇ। ਸਲੀਮ ਖਾਨ ਨੇ ਕਿਹਾ ਕਿ ਇਹ ਗਲਤ ਹੈ। ਸਲਮਾਨ ਖਾਨ ਇੱਕ ਕਰੀਅਰ ਓਰੀਐਂਟਡ ਔਰਤ ਤੋਂ ਉਮੀਦ ਕਰਦੇ ਨੇ ਕਿ ਉਹ ਆਪਣੀਆਂ ਸਾਰੀਆਂ ਇੱਛਾਵਾਂ ਨੂੰ ਛੱਡ ਕੇ ਸਿਰਫ ਘਰੇਲੂ ਕੰਮਾਂ ਤੇ ਧਿਆਨ ਦੇਵੇ, ਪਰ ਕੋਈ ਵੀ ਹੀਰੋਇਨ ਵਿਆਹ ਕਰਵਾ ਕੇ ਘਰ ਕਿਉਂ ਬੈਠੇਗੀ? ਸਲੀਮ ਸਾਹਿਬ ਨੇ ਕਿਹਾ ਕਿ ਸਲਮਾਨ ਨੂੰ ਅਜਿਹੀ ਪਤਨੀ ਚਾਹੀਦੀ ਹੈ ਜੋ ਘਰ ਦੀ ਦੇਖਭਾਲ ਕਰੇ, ਪਰ ਭਾਈਜਾਨ ਇਹ ਕਿਉਂ ਨਹੀਂ ਸਮਝਦੇ ਕਿ ਅੱਜ ਦੀ ਕਰੀਅਰ ਓਰੀਐਂਟਡ ਔਰਤਾਂ ਇਹ ਸਭ ਕਰਨ ਲਈ ਤਿਆਰ ਨਹੀਂ ਹੁੰਦੀਆਂ? ਭਾਈਜਾਨ ਦੀ ਪਰਫੈਕਸ਼ਨ ਦੀ ਖੋਜ ਹੀ ਸ਼ਾਇਦ ਉਹਨਾਂ ਦੀ ਸਿੰਗਲ ਲਾਈਫ ਦਾ ਕਾਰਨ ਹੈ। ਹੁਣ ਤੁਸੀਂ ਦੱਸੋ ਕਿ ਤੁਹਾਨੂੰ ਲੱਗਦਾ ਹੈ ਕਦੋਂ ਮਿਲੇਗੀ ਸਲਮਾਨ ਖਾਨ ਨੂੰ ਆਪਣੀ ਮਿਸ ਰਾਈਟ? ਫਿਰ ਗੱਲ ਕਰਦੇ ਹਾਂ ਕ੍ਰਿਕਟਰ ਯੁਜਵੇਂਦਰ ਚਾਹਲ ਦੀ। ਮੈਦਾਨ ਤੇ ਬੱਲੇਬਾਜ਼ਾਂ ਨੂੰ ਘੁਮਾਉਣ ਵਾਲੇ ਚਾਹਲ ਖੁਦ ਆਪਣੀ ਜ਼ਿੰਦਗੀ ਦੇ ਮੁਸ਼ਕਿਲ ਮੋੜ ਤੇ ਹਨ। ਸੋਸ਼ਲ ਮੀਡੀਆ ਤੇ ਚਾਹਲ ਅਤੇ ਉਹਨਾਂ ਦੀ ਪਤਨੀ ਧਨਸ਼ਰੀ ਵਰਮਾ ਦੇ ਵਿਚਾਲੇ ਤਲਾਕ ਦੀਆਂ ਅਫਵਾਹਾਂ ਹਨ। ਕ੍ਰਿਕਟ ਪਿਚ ਤੇ ਛੱਕੇ ਮਾਰਨ ਵਾਲੇ ਯੁਜਵੇਂਦਰ ਚਾਹਲ ਇਨ੍ਹੀਂ ਦਿਨੀਂ ਆਪਣੀ ਪਰਸਨਲ ਲਾਈਫ ਦੇ ਵਿੱਚ ਜਿਹੜੀ ਪਿਚ ਪਰਸਨਲ ਲਾਈਫ ਦੇ ਉਸਤੇ ਲੜਖੜਾਉਂਦੇ ਨਜ਼ਰ ਆ ਰਹੇ ਨੇ। ਉਹਨਾਂ ਦੀ ਪਤਨੀ ਧਨਸ਼ਰੀ ਦੇ ਨਾਲ ਤਲਾਕ ਦੀਆਂ ਖਬਰਾਂ ਸੋਸ਼ਲ ਮੀਡੀਆ ਦੇ ਉੱਤੇ ਜੰਗਲ ਦੀ ਅੱਗ ਦੇ ਵਾਂਗੂ ਫੈਲ ਰਹੀਆਂ ਨੇ।
ਚਾਹਲ ਨੇ ਹਾਲਾਂਕਿ ਇਸ ਤੇ ਕੋਈ ਵੀ ਬਿਆਨ ਨਹੀਂ ਦਿੱਤਾ, ਪਰ ਫੈਨਸ ਇਸ ਖਬਰ ਤੋਂ ਕਾਫੀ ਜ਼ਿਆਦਾ ਹੈਰਾਨ ਹਨ। ਹਰ ਕੋਈ ਜਾਣਦਾ ਹੈ ਕਿ ਯੁਜਵੇਂਦਰ ਚਾਹਲ ਇੱਕ ਕ੍ਰਿਕਟਰ ਹਨ, ਪਰ ਬਹੁਤ ਹੀ ਘੱਟ ਲੋਕ ਜਾਣਦੇ ਨੇ ਕਿ ਉਹ ਇੱਕ ਸਰਕਾਰੀ ਨੌਕਰੀ ਵੀ ਕਰਦੇ ਨੇ। ਜੀ ਹਾਂ, ਉਹਨਾਂ ਦੀ ਨਿਯੁਕਤੀ ਸਾਲ 2018 ਦੇ ਵਿੱਚ ਹੋਈ ਸੀ। ਚਾਹਲ ਇਨਕਮ ਟੈਕਸ ਇੰਸਪੈਕਟਰ ਹਨ। ਹਾਲਾਂਕਿ ਚਾਹਲ ਨੇ ਅਜੇ ਤੱਕ ਆਪਣੀ ਤਨਖਾਹ ਦਾ ਖੁਲਾਸਾ ਤਾਂ ਨਹੀਂ ਕੀਤਾ, ਪਰ ਇੱਕ ਇਨਕਮ ਟੈਕਸ ਇੰਸਪੈਕਟਰ ਨੂੰ 4600 ਰੁਪਏ ਦੀ ਗ੍ਰੇਡ ਪੇ ਮਿਲਦੀ ਹੈ। ਤੁਹਾਨੂੰ ਦੱਸ ਦਈਏ ਕਿ ਯੁਜਵੇਂਦਰ ਚਾਹਲ ਨੂੰ ਇਹ ਨੌਕਰੀ ਸਪੋਰਟਸ ਕੋਟੇ ਦੇ ਤਹਿਤ ਮਿਲੀ ਸੀ। ਬਾਲੀਵੁੱਡ ਦੀ ਕੁਈਨ ਕੰਗਨਾ ਰਣੌਤ ਆਪਣੀ ਫਿਲਮ ਐਮਰਜੈਂਸੀ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਹੈ। ਸੈਂਸਰ ਬੋਰਡ ਨੇ ਫਿਲਮ ਦੇ ਕੁਝ ਹਿੱਸੇ ਹਟਾਉਣ ਦੇ ਆਦੇਸ਼ ਦਿੱਤੇ ਹਨ। ਹੁਣ ਇਸ ਤੇ ਕੰਗਨਾ ਰਣੌਤ ਨੇ ਆਪਣਾ ਰਿਐਕਸ਼ਨ ਦਿੱਤਾ ਹੈ। ਦਰਅਸਲ ਕੰਗਨਾ ਰਣੌਤ ਦੇ ਵੱਲੋਂ ਕਿਹਾ ਗਿਆ ਕਿ ਮੈਂ ਚਾਹੁੰਦੀ ਸੀ ਕਿ ਇਸ ਫਿਲਮ ਦਾ ਪੂਰਾ ਵਰਜ਼ਨ ਸਾਹਮਣੇ ਆਵੇ, ਪਰ ਕੱਟ ਦੇ ਨਾਲ ਕੋਈ ਵੀ ਸਮੱਸਿਆ ਨਹੀਂ ਹੈ, ਕਿਉਂਕਿ ਅਜਿਹਾ ਨਹੀਂ ਹੈ ਕਿ ਫਿਲਮ ਕਿਸੇ ਦਾ ਮਜ਼ਾਕ ਉਡਾਉਣ ਦੇ ਲਈ ਬਣਾਈ ਗਈ ਹੋਵੇ। ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਇਤਿਹਾਸ ਦੇ ਕੁਝ ਐਪੀਸੋਡਾਂ ਨੂੰ ਪੂਰੀ ਤਰੀਕੇ ਨਾਲ ਫਿਲਮ ਚੋਂ ਹਟਾ ਦਿੱਤਾ ਗਿਆ। ਇਫੈਕਟ ਹੈ ਕਿ ਇਹ ਮੇਰੀ ਫਿਲਮ ਨੂੰ ਪ੍ਰਭਾਵਿਤ ਨਹੀਂ ਕਰਦਾ। ਉਹਨਾਂ ਨੇ ਅੱਗੇ ਕਿਹਾ ਕਿ ਕਹਾਣੀ ਪੂਰੀ ਤਰ੍ਹਾਂ ਹਜੇ ਵੀ ਬਰਕਰਾਰ ਹੈ। ਕਹਾਣੀ ਦਾ ਜਿਹੜਾ ਸੰਦੇਸ਼ ਸੀ, ਦੇਸ਼ ਭਗਤੀ ਵਾਲਾ ਸੰਦੇਸ਼, ਉਹ ਵੀ ਹਜੇ ਤੱਕ ਬਰਕਰਾਰ ਹੈ। ਇਸ ਲਈ ਮੈਨੂੰ ਨਹੀਂ ਲੱਗਦਾ ਕਿ ਇਸਨੇ ਕੋਈ ਵੱਡੀ ਮੇਰੀ ਕਹਾਣੀ ਨੂੰ ਪ੍ਰਭਾਵਿਤ ਕੀਤਾ ਹੈ, ਪਰ ਜੇਕਰ ਅਸੀਂ ਉਸ ਫਿਲਮ ਦੇ ਵਿੱਚ ਇਤਿਹਾਸ ਦਾ ਉਹ ਪਹਿਲੂ ਦਿਖਾਇਆ ਸੀ ਤਾਂ ਉਸ ਦਾ ਕਾਰਨ ਜ਼ਰੂਰ ਹੋਵੇਗਾ। ਤਾਂ ਦੋਸਤੋ, ਇਹ ਸਨ ਅੱਜ ਦੀਆਂ ਵੱਡੀਆਂ ਮਨੋਰੰਜਨ ਦੀਆਂ ਖਬਰਾਂ। ਭਾਈਜਾਨ ਦੇ ਵਿਆਹ ਦਾ ਸਵਾਲ ਹੋਵੇ, ਚਾਹਲ ਦੀ ਜ਼ਿੰਦਗੀ ਦਾ ਮੋੜ ਹੋਵੇ ਅਤੇ ਕੰਗਨਾ ਦੀ ਐਮਰਜੈਂਸੀ ਦੀ ਦਮਦਾਰ ਕਹਾਣੀ ਹੋਵੇ। ਕੱਲ ਮਿਲਦੇ ਹਾਂ ਨਵੀਆਂ ਖਬਰਾਂ ਤੇ ਗੌਸਿਪਸ ਦੇ ਨਾਲ। ਉਦੋਂ ਤੱਕ ਦੇ ਲਈ ਖਿਆਲ ਰੱਖੋ ਤੇ ਐਂਟਰਟੇਨਮੈਂਟ ਦੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਅੱਜ ਦੀ ਸ਼ਾਮ ਰੰਗੀਨ ਹੈ ਗੌਸਿਪਸ ਅਤੇ ਮਸਾਲੇਦਾਰ ਖਬਰਾਂ ਦੇ ਨਾਲ। ਸਿਤਾਰੇ ਆਪਣੀ ਲਾਈਮਲਾਈਟ ਨੂੰ ਬਰਕਰਾਰ ਰੱਖਣ ਦੇ ਵਿੱਚ ਰੁੱਝੇ ਹੋਏ ਨੇ, ਚਾਹੇ ਉਹ ਵਿਆਹ ਦੇ ਮੁੱਦੇ ਹੋਣ, ਤਲਾਕ ਦੀ ਜਾਂ ਆਉਣ ਵਾਲੀ ਫਿਲਮ ਦੀਆਂ ਤਿਆਰੀਆਂ ਹੋਣ। ਸੈੱਟ ਤਿਆਰ ਹੈ, ਗੱਲਾਂ ਦਿਲਚਸਪ ਨੇ ਅਤੇ ਮਸਾਲਾ ਭਰਪੂਰ ਹੈ। ਆਓ ਦੇਖਦੇ ਹਾਂ ਅੱਜ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਕੀ ਕੀ ਖਾਸ ਅਪਡੇਟਸ ਨੇ। ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ, ਅੱਬਾ ਸਲੀਮ ਨੇ ਦੱਸਿਆ ਕਿ ਆਖਿਰ ਕਿਉਂ ਨਹੀਂ ਹੋ ਰਿਹਾ ਹੈ ਸਲਮਾਨ ਖਾਨ ਦਾ ਵਿਆਹ। ਫਿਰ ਗੱਲ ਕਰਾਂਗੇ ਕ੍ਰਿਕਟ ਤੋਂ ਇਲਾਵਾ ਸਰਕਾਰੀ ਨੌਕਰੀ ਵੀ ਕਰਦੇ ਨੇ ਯੂਜੀ ਚਾਹਲ। ਫਿਰ ਗੱਲ ਕਰਾਂਗੇ ਕੰਗਨਾ ਰਣੌਤ ਨੇ ਐਮਰਜੈਂਸੀ ਦੇ ਕੁਝ ਸੀਨ ਕੱਟੇ ਜਾਣ ਤੇ ਰਿਐਕਸ਼ਨ ਦਿੱਤਾ ਹੈ। ਸਲਮਾਨ ਖਾਨ ਦਾ ਨਾਂ ਸੁਣਦਿਆਂ ਹੀ ਮਨ ਦੇ ਵਿੱਚ ਇੱਕੋ ਸਵਾਲ ਉੱਠਦਾ ਹੈ ਕਿ ਭਾਈਜਾਨ ਦਾ ਆਖਰ ਵਿਆਹ ਕਦੋਂ ਹੋਵੇਗਾ। ਇਹ ਸਵਾਲ ਅੱਜ ਵੀ ਉਨਾ ਹੀ ਨਵਾਂ ਹੈ ਜਿੰਨਾ 90 ਦੇ ਦਹਾਕੇ ਦੇ ਵਿੱਚ ਸੀ। ਪਰ ਕੀ ਤੁਸੀਂ ਜਾਣਦੇ ਹੋ ਕਿ ਉਹਨਾਂ ਦੇ ਅੱਬੂ ਸਲੀਮ ਖਾਨ ਨੇ ਇਸ ਤੇ ਰੋਸ਼ਨੀ ਪਾਈ ਹੈ? ਉਹਨਾਂ ਦਾ ਕਹਿਣਾ ਹੈ ਕਿ ਸਲਮਾਨ ਖਾਨ ਆਪਣੀ ਹਰ ਗਰਲਫ੍ਰੈਂਡ ਦੇ ਵਿੱਚ ਆਪਣੀ ਮਾਂ ਦੇ ਗੁਣ ਲੱਭਦੇ ਨੇ। ਖੈਰ, ਇਹ ਅਸਲ ਦੇ ਵਿੱਚ ਬੜਾ ਔਖਾ ਕੰਮ ਹੈ। ਸਲਮਾਨ ਦਾ ਲਗਾਵ ਜਾਂ ਪਿਆਰ ਜ਼ਿਆਦਾ ਉਸ ਵਿਅਕਤੀ ਦੇ ਨਾਲ ਹੁੰਦਾ ਹੈ ਜਿਸ ਦੇ ਨਾਲ ਉਹ ਕੰਮ ਕਰਦੇ ਨੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਲੋਕ ਬਹੁਤ ਹੀ ਰੋਮਾਂਚਕ ਅਤੇ ਚੰਗੀ ਦਿੱਖ ਵਾਲੇ ਹੁੰਦੇ ਨੇ। ਉਹ ਕੰਮ ਕਰਦੇ ਨੇ, ਕੰਮ ਕਰਦੇ ਸਮਾਂ ਗੱਲਾਂ ਕਰਦੇ ਨੇ ਅਤੇ ਨਜ਼ਦੀਕ ਆ ਜਾਂਦੇ ਨੇ, ਕਿਉਂਕਿ ਉਹ ਇੱਕ ਨਜ਼ਦੀਕੀ ਮਾਹੌਲ ਦੇ ਵਿੱਚ ਰਹਿੰਦੇ ਨੇ। ਸਲੀਮ ਖਾਨ ਨੇ ਦੱਸਿਆ ਕਿ ਜਦੋਂ ਸਲਮਾਨ ਖਾਨ ਕਿਸੇ ਅਦਾਕਾਰਾ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਉਂਦੇ ਨੇ ਤਾਂ ਉਹ ਉਸ ਅਦਾਕਾਰਾ ਦੇ ਵਿੱਚ ਆਪਣੀ ਮਾਂ ਦੇ ਗੁਣ ਲੱਭਣ ਦੀ ਕੋਸ਼ਿਸ਼ ਕਰਦੇ ਨੇ। ਸਲੀਮ ਖਾਨ ਨੇ ਕਿਹਾ ਕਿ ਇਹ ਗਲਤ ਹੈ। ਸਲਮਾਨ ਖਾਨ ਇੱਕ ਕਰੀਅਰ ਓਰੀਐਂਟਡ ਔਰਤ ਤੋਂ ਉਮੀਦ ਕਰਦੇ ਨੇ ਕਿ ਉਹ ਆਪਣੀਆਂ ਸਾਰੀਆਂ ਇੱਛਾਵਾਂ ਨੂੰ ਛੱਡ ਕੇ ਸਿਰਫ ਘਰੇਲੂ ਕੰਮਾਂ ਤੇ ਧਿਆਨ ਦੇਵੇ, ਪਰ ਕੋਈ ਵੀ ਹੀਰੋਇਨ ਵਿਆਹ ਕਰਵਾ ਕੇ ਘਰ ਕਿਉਂ ਬੈਠੇਗੀ? ਸਲੀਮ ਸਾਹਿਬ ਨੇ ਕਿਹਾ ਕਿ ਸਲਮਾਨ ਨੂੰ ਅਜਿਹੀ ਪਤਨੀ ਚਾਹੀਦੀ ਹੈ ਜੋ ਘਰ ਦੀ ਦੇਖਭਾਲ ਕਰੇ, ਪਰ ਭਾਈਜਾਨ ਇਹ ਕਿਉਂ ਨਹੀਂ ਸਮਝਦੇ ਕਿ ਅੱਜ ਦੀ ਕਰੀਅਰ ਓਰੀਐਂਟਡ ਔਰਤਾਂ ਇਹ ਸਭ ਕਰਨ ਲਈ ਤਿਆਰ ਨਹੀਂ ਹੁੰਦੀਆਂ। ਭਾਈਜਾਨ ਦੀ ਪਰਫੈਕਸ਼ਨ ਦੀ ਖੋਜ ਹੀ ਸ਼ਾਇਦ ਉਹਨਾਂ ਦੀ ਸਿੰਗਲ ਲਾਈਫ ਦਾ ਕਾਰਨ ਹੈ। ਹੁਣ ਤੁਸੀਂ ਦੱਸੋ ਕਿ ਤੁਹਾਨੂੰ ਲੱਗਦਾ ਹੈ ਕਦੋਂ ਮਿਲੇਗੀ ਸਲਮਾਨ ਖਾਨ ਨੂੰ ਆਪਣੀ ਮਿਸ ਰਾਈਟ? ਫਿਰ ਗੱਲ ਕਰਦੇ ਹਾਂ ਕ੍ਰਿਕਟਰ ਯੁਜਵੇਂਦਰ ਚਾਹਲ ਦੀ। ਮੈਦਾਨ ਤੇ ਬੱਲੇਬਾਜ਼ਾਂ ਨੂੰ ਘੁਮਾਉਣ ਵਾਲੇ ਚਾਹਲ ਖੁਦ ਆਪਣੀ ਜ਼ਿੰਦਗੀ ਦੇ ਮੁਸ਼ਕਿਲ ਮੋੜ ਤੇ ਹਨ। ਸੋਸ਼ਲ ਮੀਡੀਆ ਤੇ ਚਾਹਲ ਅਤੇ ਉਹਨਾਂ ਦੀ ਪਤਨੀ ਧਨਸ਼ਰੀ ਵਰਮਾ ਦੇ ਵਿਚਾਲੇ ਤਲਾਕ ਦੀਆਂ ਅਫਵਾਹਾਂ ਹਨ। ਕ੍ਰਿਕਟ ਪਿਚ ਤੇ ਛੱਕੇ ਮਾਰਨ ਵਾਲੇ ਯੁਜਵੇਂਦਰ ਚਾਹਲ ਇਨ੍ਹੀਂ ਦਿਨੀਂ ਆਪਣੀ ਪਰਸਨਲ ਲਾਈਫ ਦੇ ਵਿੱਚ ਜਿਹੜੀ ਪਿਚ ਪਰਸਨਲ ਲਾਈਫ ਦੇ ਉਸ ਤੇ ਲੜਖੜਾਉਂਦੇ ਨਜ਼ਰ ਆ ਰਹੇ ਨੇ। ਉਹਨਾਂ ਦੀ ਪਤਨੀ ਧਨਸ਼ਰੀ ਦੇ ਨਾਲ ਤਲਾਕ ਦੀਆਂ ਖਬਰਾਂ ਸੋਸ਼ਲ ਮੀਡੀਆ ਦੇ ਉੱਤੇ ਜੰਗਲ ਦੀ ਅੱਗ ਦੇ ਵਾਂਗੂ ਫੈਲ ਰਹੀਆਂ ਨੇ। ਚਾਹਲ ਨੇ ਹਾਲਾਂਕਿ ਇਸ ਤੇ ਕੋਈ ਵੀ ਬਿਆਨ ਨਹੀਂ ਦਿੱਤਾ, ਪਰ ਫੈਨਸ ਇਸ ਖਬਰ ਤੋਂ ਕਾਫੀ ਜ਼ਿਆਦਾ ਹੈਰਾਨ ਹਨ। ਹਰ ਕੋਈ ਜਾਣਦਾ ਹੈ ਕਿ ਯੁਜਵੇਂਦਰ ਚਾਹਲ ਇੱਕ ਕ੍ਰਿਕਟਰ ਹਨ, ਪਰ ਬਹੁਤ ਹੀ ਘੱਟ ਲੋਕ ਜਾਣਦੇ ਨੇ ਕਿ ਉਹ ਇੱਕ ਸਰਕਾਰੀ ਨੌਕਰੀ ਵੀ ਕਰਦੇ ਨੇ। ਜੀ ਹਾਂ, ਉਹਨਾਂ ਦੀ ਨਿਯੁਕਤੀ ਸਾਲ 2018 ਦੇ ਵਿੱਚ ਹੋਈ ਸੀ। ਚਾਹਲ ਇਨਕਮ ਟੈਕਸ ਇੰਸਪੈਕਟਰ ਹਨ। ਹਾਲਾਂਕਿ ਚਾਹਲ ਨੇ ਅਜੇ ਤੱਕ ਆਪਣੀ ਤਨਖਾਹ ਦਾ ਖੁਲਾਸਾ ਤਾਂ ਨਹੀਂ ਕੀਤਾ, ਪਰ ਇੱਕ ਇਨਕਮ ਟੈਕਸ ਇੰਸਪੈਕਟਰ ਨੂੰ 4600 ਰੁਪਏ ਦੀ ਗ੍ਰੇਡ ਪੇ ਮਿਲਦੀ ਹੈ। ਤੁਹਾਨੂੰ ਦੱਸ ਦਈਏ ਕਿ ਯੁਜਵੇਂਦਰ ਚਾਹਲ ਨੂੰ ਇਹ ਨੌਕਰੀ ਸਪੋਰਟਸ ਕੋਟੇ ਦੇ ਤਹਿਤ ਮਿਲੀ ਸੀ। ਬਾਲੀਵੁੱਡ ਦੀ ਕੁਈਨ ਕੰਗਨਾ ਰਣੌਤ ਆਪਣੀ ਫਿਲਮ ਐਮਰਜੈਂਸੀ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਹੈ। ਸੈਂਸਰ ਬੋਰਡ ਨੇ ਫਿਲਮ ਦੇ ਕੁਝ ਹਿੱਸੇ ਹਟਾਉਣ ਦੇ ਆਦੇਸ਼ ਦਿੱਤੇ ਹਨ। ਹੁਣ ਇਸ ਤੇ ਕੰਗਨਾ ਰਣੌਤ ਨੇ ਆਪਣਾ ਰਿਐਕਸ਼ਨ ਦਿੱਤਾ ਹੈ। ਦਰਅਸਲ ਕੰਗਨਾ ਰਣੌਤ ਦੇ ਵੱਲੋਂ ਕਿਹਾ ਗਿਆ ਕਿ ਮੈਂ ਚਾਹੁੰਦੀ ਸੀ ਕਿ ਇਸ ਫਿਲਮ ਦਾ ਪੂਰਾ ਵਰਜ਼ਨ ਸਾਹਮਣੇ ਆਵੇ, ਪਰ ਕੱਟ ਦੇ ਨਾਲ ਕੋਈ ਵੀ ਸਮੱਸਿਆ ਨਹੀਂ ਹੈ, ਕਿਉਂਕਿ ਅਜਿਹਾ ਨਹੀਂ ਹੈ ਕਿ ਫਿਲਮ ਕਿਸੇ ਦਾ ਮਜ਼ਾਕ ਉਡਾਉਣ ਦੇ ਲਈ ਬਣਾਈ ਗਈ ਹੋਵੇ। ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਇਤਿਹਾਸ ਦੇ ਕੁਝ ਐਪੀਸੋਡਾਂ ਨੂੰ ਪੂਰੀ ਤਰੀਕੇ ਨਾਲ ਫਿਲਮ ਚੋਂ ਹਟਾ ਦਿੱਤਾ ਗਿਆ। ਇਹ ਫੈਕਟ ਹੈ ਕਿ ਇਹ ਮੇਰੀ ਫਿਲਮ ਨੂੰ ਪ੍ਰਭਾਵਿਤ ਨਹੀਂ ਕਰਦਾ। ਉਹਨਾਂ ਨੇ ਅੱਗੇ ਕਿਹਾ ਕਿ ਕਹਾਣੀ ਪੂਰੀ ਤਰ੍ਹਾਂ ਹਜੇ ਵੀ ਬਰਕਰਾਰ ਹੈ। ਕਹਾਣੀ ਦਾ ਜਿਹੜਾ ਸੰਦੇਸ਼ ਸੀ, ਦੇਸ਼ ਭਗਤੀ ਵਾਲਾ ਸੰਦੇਸ਼, ਉਹ ਵੀ ਹਜੇ ਤੱਕ ਬਰਕਰਾਰ ਹੈ। ਇਸ ਲਈ ਮੈਨੂੰ ਨਹੀਂ ਲੱਗਦਾ ਕਿ ਇਸਨੇ ਕੋਈ ਵੱਡੀ ਮੇਰੀ ਕਹਾਣੀ ਨੂੰ ਪ੍ਰਭਾਵਿਤ ਕੀਤਾ ਹੈ, ਪਰ ਜੇਕਰ ਅਸੀਂ ਉਸ ਫਿਲਮ ਦੇ ਵਿੱਚ ਇਤਿਹਾਸ ਦਾ ਉਹ ਪਹਿਲੂ ਦਿਖਾਇਆ ਸੀ ਤਾਂ ਉਸ ਦਾ ਕਾਰਨ ਜ਼ਰੂਰ ਹੋਵੇਗਾ। ਤਾਂ ਦੋਸਤੋ, ਇਹ ਸਨ ਅੱਜ ਦੀਆਂ ਵੱਡੀਆਂ ਮਨੋਰੰਜਨ ਦੀਆਂ ਖਬਰਾਂ। ਭਾਈਜਾਨ ਦੇ ਵਿਆਹ ਦਾ ਸਵਾਲ ਹੋਵੇ, ਚਾਹਲ ਦੀ ਜ਼ਿੰਦਗੀ ਦਾ ਮੋੜ ਹੋਵੇ ਅਤੇ ਕੰਗਨਾ ਦੀ ਐਮਰਜੈਂਸੀ ਦੀ ਦਮਦਾਰ ਕਹਾਣੀ ਹੋਵੇ। ਕੱਲ ਮਿਲਦੇ ਹਾਂ ਨਵੀਆਂ ਖਬਰਾਂ ਤੇ ਗੌਸਿਪਸ ਦੇ ਨਾਲ। ਉਦੋਂ ਤੱਕ ਦੇ ਲਈ ਖਿਆਲ ਰੱਖੋ ਤੇ ਐਂਟਰਟੇਨਮੈਂਟ ਦੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਅੱਜ ਦੀ ਸ਼ਾਮ ਰੰਗੀਨ ਹੈ ਗੌਸਿਪਸ ਅਤੇ ਮਸਾਲੇਦਾਰ ਖਬਰਾਂ ਦੇ ਨਾਲ। ਸਿਤਾਰੇ ਆਪਣੀ ਲਾਈਮਲਾਈਟ ਨੂੰ ਬਰਕਰਾਰ ਰੱਖਣ ਦੇ ਵਿੱਚ ਰੁੱਝੇ ਹੋਏ ਨੇ।
ਚਾਹੇ ਉਹ ਵਿਆਹ ਦੇ ਮੁੱਦੇ ਹੋਣ, ਤਲਾਕ ਦੀ ਜਾਂ ਆਉਣ ਵਾਲੀ ਫਿਲਮ ਦੀਆਂ ਤਿਆਰੀਆਂ ਹੋਣ, ਸੈੱਟ ਤਿਆਰ ਹੈ, ਗੱਲਾਂ ਦਿਲਚਸਪ ਨੇ ਅਤੇ ਮਸਾਲਾ ਭਰਪੂਰ ਹੈ। ਆਓ ਦੇਖਦੇ ਹਾਂ ਅੱਜ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਕੀ ਕੀ ਖਾਸ ਅਪਡੇਟਸ ਨੇ। ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ, ਅੱਬਾ ਸਲੀਮ ਨੇ ਦੱਸਿਆ ਕਿ ਆਖਿਰ ਕਿਉਂ ਨਹੀਂ ਹੋ ਰਿਹਾ ਹੈ ਸਲਮਾਨ ਖਾਨ ਦਾ ਵਿਆਹ। ਫਿਰ ਗੱਲ ਕਰਾਂਗੇ, ਕ੍ਰਿਕਟ ਤੋਂ ਇਲਾਵਾ ਸਰਕਾਰੀ ਨੌਕਰੀ ਵੀ ਕਰਦੇ ਨੇ ਯੂਜੀ ਚਾਹਲ। ਫਿਰ ਗੱਲ ਕਰਾਂਗੇ, ਕੰਗਨਾ ਰਣੌਤ ਨੇ ਐਮਰਜੈਂਸੀ ਦੇ ਕੁਝ ਸੀਨ ਕੱਟੇ ਜਾਣ ਤੇ ਰਿਐਕਸ਼ਨ ਦਿੱਤਾ ਹੈ। ਸਲਮਾਨ ਖਾਨ ਦਾ ਨਾਂ ਸੁਣਦਿਆਂ ਹੀ ਮਨ ਦੇ ਵਿੱਚ ਇੱਕੋ ਸਵਾਲ ਉੱਠਦਾ ਹੈ ਕਿ ਭਾਈਜਾਨ ਦਾ ਆਖਰ ਵਿਆਹ ਕਦੋਂ ਹੋਵੇਗਾ। ਇਹ ਸਵਾਲ ਅੱਜ ਵੀ ਉਨਾ ਹੀ ਨਵਾਂ ਹੈ ਜਿੰਨਾ 90 ਦੇ ਦਹਾਕੇ ਦੇ ਵਿੱਚ ਸੀ। ਪਰ ਕੀ ਤੁਸੀਂ ਜਾਣਦੇ ਹੋ ਕਿ ਉਹਨਾਂ ਦੇ ਅੱਬੂ ਸਲੀਮ ਖਾਨ ਨੇ ਇਸ ਤੇ ਰੋਸ਼ਨੀ ਪਾਈ ਹੈ? ਉਹਨਾਂ ਦਾ ਕਹਿਣਾ ਹੈ ਕਿ ਸਲਮਾਨ ਖਾਨ ਆਪਣੀ ਹਰ ਗਰਲਫ੍ਰੈਂਡ ਦੇ ਵਿੱਚ ਆਪਣੀ ਮਾਂ ਦੇ ਗੁਣ ਲੱਭਦੇ ਨੇ। ਖੈਰ, ਇਹ ਅਸਲ ਦੇ ਵਿੱਚ ਬੜਾ ਔਖਾ ਕੰਮ ਹੈ। ਸਲਮਾਨ ਦਾ ਲਗਾਵ ਜਾਂ ਪਿਆਰ ਜ਼ਿਆਦਾ ਉਸ ਵਿਅਕਤੀ ਦੇ ਨਾਲ ਹੁੰਦਾ ਹੈ ਜਿਸ ਦੇ ਨਾਲ ਉਹ ਕੰਮ ਕਰਦੇ ਨੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਲੋਕ ਬਹੁਤ ਹੀ ਰੋਮਾਂਚਕ ਅਤੇ ਚੰਗੀ ਦਿੱਖ ਵਾਲੇ ਹੁੰਦੇ ਨੇ। ਉਹ ਕੰਮ ਕਰਦੇ ਨੇ, ਕੰਮ ਕਰਦੇ ਸਮਾਂ ਗੱਲਾਂ ਕਰਦੇ ਨੇ ਅਤੇ ਨਜ਼ਦੀਕ ਆ ਜਾਂਦੇ ਨੇ, ਕਿਉਂਕਿ ਉਹ ਇੱਕ ਨਜ਼ਦੀਕੀ ਮਾਹੌਲ ਦੇ ਵਿੱਚ ਰਹਿੰਦੇ ਨੇ। ਸਲੀਮ ਖਾਨ ਨੇ ਦੱਸਿਆ ਕਿ ਜਦੋਂ ਸਲਮਾਨ ਖਾਨ ਕਿਸੇ ਅਦਾਕਾਰਾ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਉਂਦੇ ਨੇ ਤਾਂ ਉਹ ਉਸ ਅਦਾਕਾਰਾ ਦੇ ਵਿੱਚ ਆਪਣੀ ਮਾਂ ਦੇ ਗੁਣ ਲੱਭਣ ਦੀ ਕੋਸ਼ਿਸ਼ ਕਰਦੇ ਨੇ। ਸਲੀਮ ਖਾਨ ਨੇ ਕਿਹਾ ਕਿ ਇਹ ਗਲਤ ਹੈ। ਸਲਮਾਨ ਖਾਨ ਇੱਕ ਕਰੀਅਰ ਓਰੀਐਂਟਡ ਔਰਤ ਤੋਂ ਉਮੀਦ ਕਰਦੇ ਨੇ ਕਿ ਉਹ ਆਪਣੀਆਂ ਸਾਰੀਆਂ ਇੱਛਾਵਾਂ ਨੂੰ ਛੱਡ ਕੇ ਸਿਰਫ ਘਰੇਲੂ ਕੰਮਾਂ ਤੇ ਧਿਆਨ ਦੇਵੇ, ਪਰ ਕੋਈ ਵੀ ਹੀਰੋਇਨ ਵਿਆਹ ਕਰਵਾ ਕੇ ਘਰ ਕਿਉਂ ਬੈਠੇਗੀ? ਸਲੀਮ ਸਾਹਿਬ ਨੇ ਕਿਹਾ ਕਿ ਸਲਮਾਨ ਨੂੰ ਅਜਿਹੀ ਪਤਨੀ ਚਾਹੀਦੀ ਹੈ ਜੋ ਘਰ ਦੀ ਦੇਖਭਾਲ ਕਰੇ, ਪਰ ਭਾਈਜਾਨ ਇਹ ਕਿਉਂ ਨਹੀਂ ਸਮਝਦੇ ਕਿ ਅੱਜ ਦੀ ਕਰੀਅਰ ਓਰੀਐਂਟਡ ਔਰਤਾਂ ਇਹ ਸਭ ਕਰਨ ਲਈ ਤਿਆਰ ਨਹੀਂ ਹੁੰਦੀਆਂ? ਭਾਈਜਾਨ ਦੀ ਪਰਫੈਕਸ਼ਨ ਦੀ ਖੋਜ ਹੀ ਸ਼ਾਇਦ ਉਹਨਾਂ ਦੀ ਸਿੰਗਲ ਲਾਈਫ ਦਾ ਕਾਰਨ ਹੈ। ਹੁਣ ਤੁਸੀਂ ਦੱਸੋ ਕਿ ਤੁਹਾਨੂੰ ਲੱਗਦਾ ਹੈ ਕਦੋਂ ਮਿਲੇਗੀ ਸਲਮਾਨ ਖਾਨ ਨੂੰ ਆਪਣੀ ਮਿਸ ਰਾਈਟ? ਫਿਰ ਗੱਲ ਕਰਦੇ ਹਾਂ ਕ੍ਰਿਕਟਰ ਯੁਜਵੇਂਦਰ ਚਾਹਲ ਦੀ। ਮੈਦਾਨ ਤੇ ਬੱਲੇਬਾਜ਼ਾਂ ਨੂੰ ਘੁਮਾਉਣ ਵਾਲੇ ਚਾਹਲ ਖੁਦ ਆਪਣੀ ਜ਼ਿੰਦਗੀ ਦੇ ਮੁਸ਼ਕਿਲ ਮੋੜ ਤੇ ਹਨ। ਸੋਸ਼ਲ ਮੀਡੀਆ ਤੇ ਚਾਹਲ ਅਤੇ ਉਹਨਾਂ ਦੀ ਪਤਨੀ ਧਨਸ਼ਰੀ ਵਰਮਾ ਦੇ ਵਿਚਾਲੇ ਤਲਾਕ ਦੀਆਂ ਅਫਵਾਹਾਂ ਹਨ। ਕ੍ਰਿਕਟ ਪਿਚ ਤੇ ਛੱਕੇ ਮਾਰਨ ਵਾਲੇ ਯੁਜਵੇਂਦਰ ਚਾਹਲ ਇਨ੍ਹੀਂ ਦਿਨੀਂ ਆਪਣੀ ਪਰਸਨਲ ਲਾਈਫ ਦੇ ਵਿੱਚ ਜਿਹੜੀ ਪਿਚ ਪਰਸਨਲ ਲਾਈਫ ਦੇ ਉਸਤੇ ਲੜਖੜਾਉਂਦੇ ਨਜ਼ਰ ਆ ਰਹੇ ਨੇ। ਉਹਨਾਂ ਦੀ ਪਤਨੀ ਧਨਸ਼ਰੀ ਦੇ ਨਾਲ ਤਲਾਕ ਦੀਆਂ ਖਬਰਾਂ ਸੋਸ਼ਲ ਮੀਡੀਆ ਦੇ ਉੱਤੇ ਜੰਗਲ ਦੀ ਅੱਗ ਦੇ ਵਾਂਗੂ ਫੈਲ ਰਹੀਆਂ ਨੇ। ਚਾਹਲ ਨੇ ਹਾਲਾਂਕਿ ਇਸ ਤੇ ਕੋਈ ਵੀ ਬਿਆਨ ਨਹੀਂ ਦਿੱਤਾ, ਪਰ ਫੈਨਸ ਇਸ ਖਬਰ ਤੋਂ ਕਾਫੀ ਜ਼ਿਆਦਾ ਹੈਰਾਨ ਹਨ। ਹਰ ਕੋਈ ਜਾਣਦਾ ਹੈ ਕਿ ਯੁਜਵੇਂਦਰ ਚਾਹਲ ਇੱਕ ਕ੍ਰਿਕਟਰ ਹਨ, ਪਰ ਬਹੁਤ ਹੀ ਘੱਟ ਲੋਕ ਜਾਣਦੇ ਨੇ ਕਿ ਉਹ ਇੱਕ ਸਰਕਾਰੀ ਨੌਕਰੀ ਵੀ ਕਰਦੇ ਨੇ। ਜੀ ਹਾਂ, ਉਹਨਾਂ ਦੀ ਨਿਯੁਕਤੀ ਸਾਲ 2018 ਦੇ ਵਿੱਚ ਹੋਈ ਸੀ। ਚਾਹਲ ਇਨਕਮ ਟੈਕਸ ਇੰਸਪੈਕਟਰ ਹਨ। ਹਾਲਾਂਕਿ ਚਾਹਲ ਨੇ ਅਜੇ ਤੱਕ ਆਪਣੀ ਤਨਖਾਹ ਦਾ ਖੁਲਾਸਾ ਤਾਂ ਨਹੀਂ ਕੀਤਾ, ਪਰ ਇੱਕ ਇਨਕਮ ਟੈਕਸ ਇੰਸਪੈਕਟਰ ਨੂੰ 4600 ਰੁਪਏ ਦੀ ਗ੍ਰੇਡ ਪੇ ਮਿਲਦੀ ਹੈ। ਤੁਹਾਨੂੰ ਦੱਸ ਦਈਏ ਕਿ ਯੁਜਵੇਂਦਰ ਚਾਹਲ ਨੂੰ ਇਹ ਨੌਕਰੀ ਸਪੋਰਟਸ ਕੋਟੇ ਦੇ ਤਹਿਤ ਮਿਲੀ ਸੀ। ਬਾਲੀਵੁੱਡ ਦੀ ਕੁਈਨ ਕੰਗਨਾ ਰਣੌਤ ਆਪਣੀ ਫਿਲਮ ਐਮਰਜੈਂਸੀ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਹੈ। ਸੈਂਸਰ ਬੋਰਡ ਨੇ ਫਿਲਮ ਦੇ ਕੁਝ ਹਿੱਸੇ ਹਟਾਉਣ ਦੇ ਆਦੇਸ਼ ਦਿੱਤੇ ਹਨ। ਹੁਣ ਇਸ ਤੇ ਕੰਗਨਾ ਰਣੌਤ ਨੇ ਆਪਣਾ ਰਿਐਕਸ਼ਨ ਦਿੱਤਾ ਹੈ। ਦਰਅਸਲ ਕੰਗਨਾ ਰਣੌਤ ਦੇ ਵੱਲੋਂ ਕਿਹਾ ਗਿਆ ਕਿ ਮੈਂ ਚਾਹੁੰਦੀ ਸੀ ਕਿ ਇਸ ਫਿਲਮ ਦਾ ਪੂਰਾ ਵਰਜ਼ਨ ਸਾਹਮਣੇ ਆਵੇ, ਪਰ ਕੱਟ ਦੇ ਨਾਲ ਕੋਈ ਵੀ ਸਮੱਸਿਆ ਨਹੀਂ ਹੈ, ਕਿਉਂਕਿ ਅਜਿਹਾ ਨਹੀਂ ਹੈ ਕਿ ਫਿਲਮ ਕਿਸੇ ਦਾ ਮਜ਼ਾਕ ਉਡਾਉਣ ਦੇ ਲਈ ਬਣਾਈ ਗਈ ਹੋਵੇ। ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਇਤਿਹਾਸ ਦੇ ਕੁਝ ਐਪੀਸੋਡਾਂ ਨੂੰ ਪੂਰੀ ਤਰੀਕੇ ਨਾਲ ਫਿਲਮ ਚੋਂ ਹਟਾ ਦਿੱਤਾ ਗਿਆ। ਇਫੈਕਟ ਹੈ ਕਿ ਇਹ ਮੇਰੀ ਫਿਲਮ ਨੂੰ ਪ੍ਰਭਾਵਿਤ ਨਹੀਂ ਕਰਦਾ। ਉਹਨਾਂ ਨੇ ਅੱਗੇ ਕਿਹਾ ਕਿ ਕਹਾਣੀ ਪੂਰੀ ਤਰ੍ਹਾਂ ਹਜੇ ਵੀ ਬਰਕਰਾਰ ਹੈ। ਕਹਾਣੀ ਦਾ ਜਿਹੜਾ ਸੰਦੇਸ਼ ਸੀ, ਦੇਸ਼ ਭਗਤੀ ਵਾਲਾ ਸੰਦੇਸ਼, ਉਹ ਵੀ ਹਜੇ ਤੱਕ ਬਰਕਰਾਰ ਹੈ। ਇਸ ਲਈ ਮੈਨੂੰ ਨਹੀਂ ਲੱਗਦਾ ਕਿ ਇਸਨੇ ਕੋਈ ਵੱਡੀ ਮੇਰੀ ਕਹਾਣੀ ਨੂੰ ਪ੍ਰਭਾਵਿਤ ਕੀਤਾ ਹੈ, ਪਰ ਜੇਕਰ ਅਸੀਂ ਉਸ ਫਿਲਮ ਦੇ ਵਿੱਚ ਇਤਿਹਾਸ ਦਾ ਉਹ ਪਹਿਲੂ ਦਿਖਾਇਆ ਸੀ ਤਾਂ ਉਸ ਦਾ ਕਾਰਨ ਜ਼ਰੂਰ ਹੋਵੇਗਾ। ਤਾਂ ਦੋਸਤੋ, ਇਹ ਸਨ ਅੱਜ ਦੀਆਂ ਵੱਡੀਆਂ ਮਨੋਰੰਜਨ ਦੀਆਂ ਖਬਰਾਂ। ਭਾਈਜਾਨ ਦੇ ਵਿਆਹ ਦਾ ਸਵਾਲ ਹੋਵੇ, ਚਾਹਲ ਦੀ ਜ਼ਿੰਦਗੀ ਦਾ ਮੋੜ ਹੋਵੇ ਅਤੇ ਕੰਗਨਾ ਦੀ ਐਮਰਜੈਂਸੀ ਦੀ ਦਮਦਾਰ ਕਹਾਣੀ ਹੋਵੇ। ਕੱਲ ਮਿਲਦੇ ਹਾਂ ਨਵੀਆਂ ਖਬਰਾਂ ਤੇ ਗੌਸਿਪਸ ਦੇ ਨਾਲ। ਉਦੋਂ ਤੱਕ ਦੇ ਲਈ ਖਿਆਲ ਰੱਖੋ ਤੇ ਐਂਟਰਟੇਨਮੈਂਟ ਦੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਅੱਜ ਦੀ ਸ਼ਾਮ ਰੰਗੀਨ ਹੈ ਗੌਸਿਪਸ ਅਤੇ ਮਸਾਲੇਦਾਰ ਖਬਰਾਂ ਦੇ ਨਾਲ। ਸਿਤਾਰੇ ਆਪਣੀ ਲਾਈਮਲਾਈਟ ਨੂੰ ਬਰਕਰਾਰ ਰੱਖਣ ਦੇ ਵਿੱਚ ਰੁੱਝੇ ਹੋਏ ਨੇ, ਚਾਹੇ ਉਹ ਵਿਆਹ ਦੇ ਮੁੱਦੇ ਹੋਣ, ਤਲਾਕ ਦੀ ਜਾਂ ਆਉਣ ਵਾਲੀ ਫਿਲਮ ਦੀਆਂ ਤਿਆਰੀਆਂ ਹੋਣ। ਸੈੱਟ ਤਿਆਰ ਹੈ, ਗੱਲਾਂ ਦਿਲਚਸਪ ਨੇ ਅਤੇ ਮਸਾਲਾ ਭਰਪੂਰ ਹੈ। ਆਓ ਦੇਖਦੇ ਹਾਂ ਅੱਜ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਕੀ ਕੀ ਖਾਸ ਅਪਡੇਟਸ ਨੇ। ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ, ਅੱਬਾ ਸਲੀਮ ਨੇ ਦੱਸਿਆ ਕਿ ਆਖਿਰ ਕਿਉਂ ਨਹੀਂ ਹੋ ਰਿਹਾ ਹੈ ਸਲਮਾਨ ਖਾਨ ਦਾ ਵਿਆਹ। ਫਿਰ ਗੱਲ ਕਰਾਂਗੇ, ਕ੍ਰਿਕਟ ਤੋਂ ਇਲਾਵਾ ਸਰਕਾਰੀ ਨੌਕਰੀ ਵੀ ਕਰਦੇ ਨੇ ਯੂਜੀ ਚਾਹਲ। ਫਿਰ ਗੱਲ ਕਰਾਂਗੇ, ਕੰਗਨਾ ਰਣੌਤ ਨੇ ਐਮਰਜੈਂਸੀ ਦੇ ਕੁਝ ਸੀਨ ਕੱਟੇ ਜਾਣ ਤੇ ਰਿਐਕਸ਼ਨ ਦਿੱਤਾ ਹੈ। ਸਲਮਾਨ ਖਾਨ ਦਾ ਨਾਂ ਸੁਣਦਿਆਂ ਹੀ ਮਨ ਦੇ ਵਿੱਚ ਇੱਕੋ ਸਵਾਲ ਉੱਠਦਾ ਹੈ ਕਿ ਭਾਈਜਾਨ ਦਾ ਆਖਰ ਵਿਆਹ ਕਦੋਂ ਹੋਵੇਗਾ। ਇਹ ਸਵਾਲ ਅੱਜ ਵੀ ਉਨਾ ਹੀ ਨਵਾਂ ਹੈ ਜਿੰਨਾ 90 ਦੇ ਦਹਾਕੇ ਦੇ ਵਿੱਚ ਸੀ। ਪਰ ਕੀ ਤੁਸੀਂ ਜਾਣਦੇ ਹੋ ਕਿ ਉਹਨਾਂ ਦੇ ਅੱਬੂ ਸਲੀਮ ਖਾਨ ਨੇ ਇਸ ਤੇ ਰੋਸ਼ਨੀ ਪਾਈ ਹੈ? ਉਹਨਾਂ ਦਾ ਕਹਿਣਾ ਹੈ ਕਿ ਸਲਮਾਨ ਖਾਨ ਆਪਣੀ ਹਰ ਗਰਲਫ੍ਰੈਂਡ ਦੇ ਵਿੱਚ ਆਪਣੀ ਮਾਂ ਦੇ ਗੁਣ ਲੱਭਦੇ ਨੇ। ਖੈਰ, ਇਹ ਅਸਲ ਦੇ ਵਿੱਚ ਬੜਾ ਔਖਾ ਕੰਮ ਹੈ। ਸਲਮਾਨ ਦਾ ਲਗਾਵ ਜਾਂ ਪਿਆਰ ਜ਼ਿਆਦਾ ਉਸ ਵਿਅਕਤੀ ਦੇ ਨਾਲ ਹੁੰਦਾ ਹੈ ਜਿਸ ਦੇ ਨਾਲ ਉਹ ਕੰਮ ਕਰਦੇ ਨੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਲੋਕ ਬਹੁਤ ਹੀ ਰੋਮਾਂਚਕ ਅਤੇ ਚੰਗੀ ਦਿੱਖ ਵਾਲੇ ਹੁੰਦੇ ਨੇ। ਉਹ ਕੰਮ ਕਰਦੇ ਨੇ, ਕੰਮ ਕਰਦੇ ਸਮਾਂ ਗੱਲਾਂ ਕਰਦੇ ਨੇ ਅਤੇ ਨਜ਼ਦੀਕ ਆ ਜਾਂਦੇ ਨੇ, ਕਿਉਂਕਿ ਉਹ ਇੱਕ ਨਜ਼ਦੀਕੀ ਮਾਹੌਲ ਦੇ ਵਿੱਚ ਰਹਿੰਦੇ ਨੇ। ਸਲੀਮ ਖਾਨ ਨੇ ਦੱਸਿਆ ਕਿ ਜਦੋਂ ਸਲਮਾਨ ਖਾਨ ਕਿਸੇ ਅਦਾਕਾਰਾ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਉਂਦੇ ਨੇ ਤਾਂ ਉਹ ਉਸ ਅਦਾਕਾਰਾ ਦੇ ਵਿੱਚ ਆਪਣੀ ਮਾਂ ਦੇ ਗੁਣ ਲੱਭਣ ਦੀ ਕੋਸ਼ਿਸ਼ ਕਰਦੇ ਨੇ। ਸਲੀਮ ਖਾਨ ਨੇ ਕਿਹਾ ਕਿ ਇਹ ਗਲਤ ਹੈ। ਸਲਮਾਨ ਖਾਨ ਇੱਕ ਕਰੀਅਰ ਓਰੀਐਂਟਡ ਔਰਤ ਤੋਂ ਉਮੀਦ ਕਰਦੇ ਨੇ ਕਿ ਉਹ ਆਪਣੀਆਂ ਸਾਰੀਆਂ ਇੱਛਾਵਾਂ ਨੂੰ ਛੱਡ ਕੇ ਸਿਰਫ ਘਰੇਲੂ ਕੰਮਾਂ ਤੇ ਧਿਆਨ ਦੇਵੇ, ਪਰ ਕੋਈ ਵੀ ਹੀਰੋਇਨ ਵਿਆਹ ਕਰਵਾ ਕੇ ਘਰ ਕਿਉਂ ਬੈਠੇਗੀ? ਸਲੀਮ ਸਾਹਿਬ ਨੇ ਕਿਹਾ ਕਿ ਸਲਮਾਨ ਨੂੰ ਅਜਿਹੀ ਪਤਨੀ ਚਾਹੀਦੀ ਹੈ ਜੋ ਘਰ ਦੀ ਦੇਖਭਾਲ ਕਰੇ, ਪਰ ਭਾਈਜਾਨ ਇਹ ਕਿਉਂ ਨਹੀਂ ਸਮਝਦੇ ਕਿ ਅੱਜ ਦੀ ਕਰੀਅਰ ਓਰੀਐਂਟਡ ਔਰਤਾਂ ਇਹ ਸਭ ਕਰਨ ਲਈ ਤਿਆਰ ਨਹੀਂ ਹੁੰਦੀਆਂ? ਭਾਈਜਾਨ ਦੀ ਪਰਫੈਕਸ਼ਨ ਦੀ ਖੋਜ ਹੀ ਸ਼ਾਇਦ ਉਹਨਾਂ ਦੀ ਸਿੰਗਲ ਲਾਈਫ ਦਾ ਕਾਰਨ ਹੈ। ਹੁਣ ਤੁਸੀਂ ਦੱਸੋ ਕਿ ਤੁਹਾਨੂੰ ਲੱਗਦਾ ਹੈ ਕਦੋਂ ਮਿਲੇਗੀ ਸਲਮਾਨ ਖਾਨ ਨੂੰ ਆਪਣੀ ਮਿਸ ਰਾਈਟ? ਫਿਰ ਗੱਲ ਕਰਦੇ ਹਾਂ ਕ੍ਰਿਕਟਰ ਯੁਜਵੇਂਦਰ ਚਾਹਲ ਦੀ। ਮੈਦਾਨ ਤੇ ਬੱਲੇਬਾਜ਼ਾਂ ਨੂੰ ਘੁਮਾਉਣ ਵਾਲੇ ਚਾਹਲ ਖੁਦ ਆਪਣੀ ਜ਼ਿੰਦਗੀ ਦੇ ਮੁਸ਼ਕਿਲ ਮੋੜ ਤੇ ਹਨ। ਸੋਸ਼ਲ ਮੀਡੀਆ ਤੇ ਚਾਹਲ ਅਤੇ ਉਹਨਾਂ ਦੀ ਪਤਨੀ ਧਨਸ਼ਰੀ ਵਰਮਾ ਦੇ ਵਿਚਾਲੇ ਤਲਾਕ ਦੀਆਂ ਅਫਵਾਹਾਂ ਹਨ। ਕ੍ਰਿਕਟ ਪਿਚ ਤੇ ਛੱਕੇ ਮਾਰਨ ਵਾਲੇ ਯੁਜਵੇਂਦਰ ਚਾਹਲ ਇਨ੍ਹੀਂ ਦਿਨੀਂ ਆਪਣੀ ਪਰਸਨਲ ਲਾਈਫ ਦੇ ਵਿੱਚ ਜਿਹੜੀ ਪਿਚ ਪਰਸਨਲ ਲਾਈਫ ਦੇ ਉਸਤੇ ਲੜਖੜਾਉਂਦੇ ਨਜ਼ਰ ਆ ਰਹੇ ਨੇ। ਉਹਨਾਂ ਦੀ ਪਤਨੀ ਧਨਸ਼ਰੀ ਦੇ ਨਾਲ ਤਲਾਕ ਦੀਆਂ ਖਬਰਾਂ ਸੋਸ਼ਲ ਮੀਡੀਆ ਦੇ ਉੱਤੇ ਜੰਗਲ ਦੀ ਅੱਗ ਦੇ ਵਾਂਗੂ ਫੈਲ ਰਹੀਆਂ ਨੇ। ਚਾਹਲ ਨੇ ਹਾਲਾਂਕਿ ਇਸ ਤੇ ਕੋਈ ਵੀ ਬਿਆਨ ਨਹੀਂ ਦਿੱਤਾ, ਪਰ ਫੈਨਸ ਇਸ ਖਬਰ ਤੋਂ ਕਾਫੀ ਜ਼ਿਆਦਾ ਹੈਰਾਨ ਹਨ। ਹਰ ਕੋਈ ਜਾਣਦਾ ਹੈ ਕਿ ਯੁਜਵੇਂਦਰ ਚਾਹਲ ਇੱਕ ਕ੍ਰਿਕਟਰ ਹਨ, ਪਰ ਬਹੁਤ ਹੀ ਘੱਟ ਲੋਕ ਜਾਣਦੇ ਨੇ ਕਿ ਉਹ ਇੱਕ ਸਰਕਾਰੀ ਨੌਕਰੀ ਵੀ ਕਰਦੇ ਨੇ। ਜੀ ਹਾਂ, ਉਹਨਾਂ ਦੀ ਨਿਯੁਕਤੀ ਸਾਲ 2018 ਦੇ ਵਿੱਚ ਹੋਈ ਸੀ। ਚਾਹਲ ਇਨਕਮ ਟੈਕਸ ਇੰਸਪੈਕਟਰ ਹਨ। ਹਾਲਾਂਕਿ ਚਾਹਲ ਨੇ ਅਜੇ ਤੱਕ ਆਪਣੀ ਤਨਖਾਹ ਦਾ ਖੁਲਾਸਾ ਤਾਂ ਨਹੀਂ ਕੀਤਾ, ਪਰ ਇੱਕ ਇਨਕਮ ਟੈਕਸ ਇੰਸਪੈਕਟਰ ਨੂੰ 4600 ਰੁਪਏ ਦੀ ਗ੍ਰੇਡ ਪੇ ਮਿਲਦੀ ਹੈ। ਤੁਹਾਨੂੰ ਦੱਸ ਦਈਏ ਕਿ ਯੁਜਵੇਂਦਰ ਚਾਹਲ ਨੂੰ ਇਹ ਨੌਕਰੀ ਸਪੋਰਟਸ ਕੋਟੇ ਦੇ ਤਹਿਤ ਮਿਲੀ ਸੀ। ਬਾਲੀਵੁੱਡ ਦੀ ਕੁਈਨ ਕੰਗਨਾ ਰਣੌਤ ਆਪਣੀ ਫਿਲਮ ਐਮਰਜੈਂਸੀ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਹੈ। ਸੈਂਸਰ ਬੋਰਡ ਨੇ ਫਿਲਮ ਦੇ ਕੁਝ ਹਿੱਸੇ ਹਟਾਉਣ ਦੇ ਆਦੇਸ਼ ਦਿੱਤੇ ਹਨ। ਹੁਣ ਇਸ ਤੇ ਕੰਗਨਾ ਰਣੌਤ ਨੇ ਆਪਣਾ ਰਿਐਕਸ਼ਨ ਦਿੱਤਾ ਹੈ। ਦਰਅਸਲ ਕੰਗਨਾ ਰਣੌਤ ਦੇ ਵੱਲੋਂ ਕਿਹਾ ਗਿਆ ਕਿ ਮੈਂ ਚਾਹੁੰਦੀ ਸੀ ਕਿ ਇਸ ਫਿਲਮ ਦਾ ਪੂਰਾ ਵਰਜ਼ਨ ਸਾਹਮਣੇ ਆਵੇ, ਪਰ ਕੱਟ ਦੇ ਨਾਲ ਕੋਈ ਵੀ ਸਮੱਸਿਆ ਨਹੀਂ ਹੈ, ਕਿਉਂਕਿ ਅਜਿਹਾ ਨਹੀਂ ਹੈ ਕਿ ਫਿਲਮ ਕਿਸੇ ਦਾ ਮਜ਼ਾਕ ਉਡਾਉਣ ਦੇ ਲਈ ਬਣਾਈ ਗਈ ਹੋਵੇ। ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਇਤਿਹਾਸ ਦੇ ਕੁਝ ਐਪੀਸੋਡਾਂ ਨੂੰ ਪੂਰੀ ਤਰੀਕੇ ਨਾਲ ਫਿਲਮ ਚੋਂ ਹਟਾ ਦਿੱਤਾ ਗਿਆ। ਇਫੈਕਟ ਹੈ ਕਿ ਇਹ ਮੇਰੀ ਫਿਲਮ ਨੂੰ ਪ੍ਰਭਾਵਿਤ ਨਹੀਂ ਕਰਦਾ। ਉਹਨਾਂ ਨੇ ਅੱਗੇ ਕਿਹਾ ਕਿ ਕਹਾਣੀ ਪੂਰੀ ਤਰ੍ਹਾਂ ਹਜੇ ਵੀ ਬਰਕਰਾਰ ਹੈ। ਕਹਾਣੀ ਦਾ ਜਿਹੜਾ ਸੰਦੇਸ਼ ਸੀ, ਦੇਸ਼ ਭਗਤੀ ਵਾਲਾ ਸੰਦੇਸ਼, ਉਹ ਵੀ ਹਜੇ ਤੱਕ ਬਰਕਰਾਰ ਹੈ। ਇਸ ਲਈ ਮੈਨੂੰ ਨਹੀਂ ਲੱਗਦਾ ਕਿ ਇਸਨੇ ਕੋਈ ਵੱਡੀ ਮੇਰੀ ਕਹਾਣੀ ਨੂੰ ਪ੍ਰਭਾਵਿਤ ਕੀਤਾ ਹੈ, ਪਰ ਜੇਕਰ ਅਸੀਂ ਉਸ ਫਿਲਮ ਦੇ ਵਿੱਚ ਇਤਿਹਾਸ ਦਾ ਉਹ ਪਹਿਲੂ ਦਿਖਾਇਆ ਸੀ ਤਾਂ ਉਸ ਦਾ ਕਾਰਨ ਜ਼ਰੂਰ ਹੋਵੇਗਾ। ਤਾਂ ਦੋਸਤੋ, ਇਹ ਸਨ ਅੱਜ ਦੀਆਂ ਵੱਡੀਆਂ ਮਨੋਰੰਜਨ ਦੀਆਂ ਖਬਰਾਂ। ਭਾਈਜਾਨ ਦੇ ਵਿਆਹ ਦਾ ਸਵਾਲ ਹੋਵੇ, ਚਾਹਲ ਦੀ ਜ਼ਿੰਦਗੀ ਦਾ ਮੋੜ ਹੋਵੇ ਅਤੇ ਕੰਗਨਾ ਦੀ ਐਮਰਜੈਂਸੀ ਦੀ ਦਮਦਾਰ ਕਹਾਣੀ ਹੋਵੇ। ਕੱਲ ਮਿਲਦੇ ਹਾਂ ਨਵੀਆਂ ਖਬਰਾਂ ਤੇ ਗੌਸਿਪਸ ਦੇ ਨਾਲ। ਉਦੋਂ ਤੱਕ ਦੇ ਲਈ ਖਿਆਲ ਰੱਖੋ ਤੇ ਐਂਟਰਟੇਨਮੈਂਟ ਦੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਅੱਜ ਦੀ ਸ਼ਾਮ ਰੰਗੀਨ ਹੈ ਗੌਸਿਪਸ ਅਤੇ ਮਸਾਲੇਦਾਰ ਖਬਰਾਂ ਦੇ ਨਾਲ। ਸਿਤਾਰੇ ਆਪਣੀ ਲਾਈਮਲਾਈਟ ਨੂੰ ਬਰਕਰਾਰ ਰੱਖਣ ਦੇ ਵਿੱਚ ਰੁੱਝੇ ਹੋਏ ਨੇ, ਚਾਹੇ ਉਹ ਵਿਆਹ ਦੇ ਮੁੱਦੇ ਹੋਣ, ਤਲਾਕ ਦੀ ਜਾਂ ਆਉਣ ਵਾਲੀ ਫਿਲਮ ਦੀਆਂ ਤਿਆਰੀਆਂ ਹੋਣ। ਸੈੱਟ ਤਿਆਰ ਹੈ, ਗੱਲਾਂ ਦਿਲਚਸਪ ਨੇ ਅਤੇ ਮਸਾਲਾ ਭਰਪੂਰ ਹੈ। ਆਓ ਦੇਖਦੇ ਹਾਂ ਅੱਜ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਕੀ ਕੀ ਖਾਸ ਅਪਡੇਟਸ ਨੇ।
ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ, ਅੱਬਾ ਸਲੀਮ ਨੇ ਦੱਸਿਆ ਕਿ ਆਖਿਰ ਕਿਉਂ ਨਹੀਂ ਹੋ ਰਿਹਾ ਹੈ ਸਲਮਾਨ ਖ਼ਾਨ ਦਾ ਵਿਆਹ। ਫਿਰ ਗੱਲ ਕਰਾਂਗੇ, ਕ੍ਰਿਕਟ ਤੋਂ ਇਲਾਵਾ ਸਰਕਾਰੀ ਨੌਕਰੀ ਵੀ ਕਰਦੇ ਨੇ ਯੂਜੀ ਚਾਹਲ। ਫਿਰ ਗੱਲ ਕਰਾਂਗੇ, ਕੰਗਨਾ ਰਣੌਤ ਨੇ ਐਮਰਜੈਂਸੀ ਦੇ ਕੁਝ ਸੀਨ ਕੱਟੇ ਜਾਣ ਤੇ ਰਿਐਕਸ਼ਨ ਦਿੱਤਾ ਹੈ। ਸਲਮਾਨ ਖ਼ਾਨ ਦਾ ਨਾਂ ਸੁਣਦਿਆਂ ਹੀ ਮਨ ਦੇ ਵਿੱਚ ਇੱਕੋ ਸਵਾਲ ਉੱਠਦਾ ਹੈ ਕਿ ਭਾਈਜਾਨ ਦਾ ਆਖਰ ਵਿਆਹ ਕਦੋਂ ਹੋਵੇਗਾ। ਇਹ ਸਵਾਲ ਅੱਜ ਵੀ ਉਨਾ ਹੀ ਨਵਾਂ ਹੈ ਜਿੰਨਾ 90 ਦੇ ਦਹਾਕੇ ਦੇ ਵਿੱਚ ਸੀ। ਪਰ ਕੀ ਤੁਸੀਂ ਜਾਣਦੇ ਹੋ ਕਿ ਉਹਨਾਂ ਦੇ ਅੱਬੂ ਸਲੀਮ ਖਾਨ ਨੇ ਇਸ ਤੇ ਰੋਸ਼ਨੀ ਪਾਈ ਹੈ? ਉਹਨਾਂ ਦਾ ਕਹਿਣਾ ਹੈ ਕਿ ਸਲਮਾਨ ਖ਼ਾਨ ਆਪਣੀ ਹਰ ਗਰਲਫ੍ਰੈਂਡ ਦੇ ਵਿੱਚ ਆਪਣੀ ਮਾਂ ਦੇ ਗੁਣ ਲੱਭਦੇ ਨੇ। ਖੈਰ, ਇਹ ਅਸਲ ਦੇ ਵਿੱਚ ਬੜਾ ਔਖਾ ਕੰਮ ਹੈ। ਸਲਮਾਨ ਦਾ ਲਗਾਵ ਜਾਂ ਪਿਆਰ ਜ਼ਿਆਦਾ ਉਸ ਵਿਅਕਤੀ ਦੇ ਨਾਲ ਹੁੰਦਾ ਹੈ ਜਿਸ ਦੇ ਨਾਲ ਉਹ ਕੰਮ ਕਰਦੇ ਨੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਲੋਕ ਬਹੁਤ ਹੀ ਰੋਮਾਂਚਕ ਅਤੇ ਚੰਗੀ ਦਿੱਖ ਵਾਲੇ ਹੁੰਦੇ ਨੇ। ਉਹ ਕੰਮ ਕਰਦੇ ਨੇ, ਕੰਮ ਕਰਦੇ ਸਮਾਂ ਗੱਲਾਂ ਕਰਦੇ ਨੇ ਅਤੇ ਨਜ਼ਦੀਕ ਆ ਜਾਂਦੇ ਨੇ, ਕਿਉਂਕਿ ਉਹ ਇੱਕ ਨਜ਼ਦੀਕੀ ਮਾਹੌਲ ਦੇ ਵਿੱਚ ਰਹਿੰਦੇ ਨੇ। ਸਲੀਮ ਖਾਨ ਨੇ ਦੱਸਿਆ ਕਿ ਜਦੋਂ ਸਲਮਾਨ ਖ਼ਾਨ ਕਿਸੇ ਅਦਾਕਾਰਾ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਉਂਦੇ ਨੇ ਤਾਂ ਉਹ ਉਸ ਅਦਾਕਾਰਾ ਦੇ ਵਿੱਚ ਆਪਣੀ ਮਾਂ ਦੇ ਗੁਣ ਲੱਭਣ ਦੀ ਕੋਸ਼ਿਸ਼ ਕਰਦੇ ਨੇ। ਸਲੀਮ ਖਾਨ ਨੇ ਕਿਹਾ ਕਿ ਇਹ ਗਲਤ ਹੈ। ਸਲਮਾਨ ਖ਼ਾਨ ਇੱਕ ਕਰੀਅਰ ਓਰੀਐਂਟਡ ਔਰਤ ਤੋਂ ਉਮੀਦ ਕਰਦੇ ਨੇ ਕਿ ਉਹ ਆਪਣੀਆਂ ਸਾਰੀਆਂ ਇੱਛਾਵਾਂ ਨੂੰ ਛੱਡ ਕੇ ਸਿਰਫ ਘਰੇਲੂ ਕੰਮਾਂ ਤੇ ਧਿਆਨ ਦੇਵੇ, ਪਰ ਕੋਈ ਵੀ ਹੀਰੋਇਨ ਵਿਆਹ ਕਰਵਾ ਕੇ ਘਰ ਕਿਉਂ ਬੈਠੇਗੀ? ਸਲੀਮ ਸਾਹਿਬ ਨੇ ਕਿਹਾ ਕਿ ਸਲਮਾਨ ਨੂੰ ਅਜਿਹੀ ਪਤਨੀ ਚਾਹੀਦੀ ਹੈ ਜੋ ਘਰ ਦੀ ਦੇਖਭਾਲ ਕਰੇ, ਪਰ ਭਾਈਜਾਨ ਇਹ ਕਿਉਂ ਨਹੀਂ ਸਮਝਦੇ ਕਿ ਅੱਜ ਦੀ ਕਰੀਅਰ ਓਰੀਐਂਟਡ ਔਰਤਾਂ ਇਹ ਸਭ ਕਰਨ ਲਈ ਤਿਆਰ ਨਹੀਂ ਹੁੰਦੀਆਂ? ਭਾਈਜਾਨ ਦੀ ਪਰਫੈਕਸ਼ਨ ਦੀ ਖੋਜ ਹੀ ਸ਼ਾਇਦ ਉਹਨਾਂ ਦੀ ਸਿੰਗਲ ਲਾਈਫ ਦਾ ਕਾਰਨ ਹੈ। ਹੁਣ ਤੁਸੀਂ ਦੱਸੋ ਕਿ ਤੁਹਾਨੂੰ ਲੱਗਦਾ ਹੈ ਕਦੋਂ ਮਿਲੇਗੀ ਸਲਮਾਨ ਖ਼ਾਨ ਨੂੰ ਆਪਣੀ ਮਿਸ ਰਾਈਟ? ਫਿਰ ਗੱਲ ਕਰਦੇ ਹਾਂ ਕ੍ਰਿਕਟਰ ਯੁਜਵੇਂਦਰ ਚਾਹਲ ਦੀ। ਮੈਦਾਨ ਤੇ ਬੱਲੇਬਾਜ਼ਾਂ ਨੂੰ ਘੁਮਾਉਣ ਵਾਲੇ ਚਾਹਲ ਖੁਦ ਆਪਣੀ ਜ਼ਿੰਦਗੀ ਦੇ ਮੁਸ਼ਕਿਲ ਮੋੜ ਤੇ ਹਨ। ਸੋਸ਼ਲ ਮੀਡੀਆ ਤੇ ਚਾਹਲ ਅਤੇ ਉਹਨਾਂ ਦੀ ਪਤਨੀ ਧਨਸ਼ਰੀ ਵਰਮਾ ਦੇ ਵਿਚਾਲੇ ਤਲਾਕ ਦੀਆਂ ਅਫਵਾਹਾਂ ਹਨ। ਕ੍ਰਿਕਟ ਪਿੱਚ ਤੇ ਛੱਕੇ ਮਾਰਨ ਵਾਲੇ ਯੁਜਵੇਂਦਰ ਚਾਹਲ ਇਨ੍ਹੀਂ ਦਿਨੀਂ ਆਪਣੀ ਪਰਸਨਲ ਲਾਈਫ ਦੇ ਵਿੱਚ, ਜਿਹੜੀ ਪਿੱਚ ਪਰਸਨਲ ਲਾਈਫ ਦੇ ਉਸ ਤੇ ਲੜਖੜਾਉਂਦੇ ਨਜ਼ਰ ਆ ਰਹੇ ਨੇ। ਉਹਨਾਂ ਦੀ ਪਤਨੀ ਧਨਸ਼ਰੀ ਦੇ ਨਾਲ ਤਲਾਕ ਦੀਆਂ ਖਬਰਾਂ ਸੋਸ਼ਲ ਮੀਡੀਆ ਦੇ ਉੱਤੇ ਜੰਗਲ ਦੀ ਅੱਗ ਦੇ ਵਾਂਗੂ ਫੈਲ ਰਹੀਆਂ ਨੇ। ਚਾਹਲ ਨੇ ਹਾਲਾਂਕਿ ਇਸ ਤੇ ਕੋਈ ਵੀ ਬਿਆਨ ਨਹੀਂ ਦਿੱਤਾ, ਪਰ ਫੈਨਸ ਇਸ ਖਬਰ ਤੋਂ ਕਾਫੀ ਜ਼ਿਆਦਾ ਹੈਰਾਨ ਹਨ। ਹਰ ਕੋਈ ਜਾਣਦਾ ਹੈ ਕਿ ਯੁਜਵੇਂਦਰ ਚਾਹਲ ਇੱਕ ਕ੍ਰਿਕਟਰ ਹਨ, ਪਰ ਬਹੁਤ ਹੀ ਘੱਟ ਲੋਕ ਜਾਣਦੇ ਨੇ ਕਿ ਉਹ ਇੱਕ ਸਰਕਾਰੀ ਨੌਕਰੀ ਵੀ ਕਰਦੇ ਨੇ। ਜੀ ਹਾਂ, ਉਹਨਾਂ ਦੀ ਨਿਯੁਕਤੀ ਸਾਲ 2018 ਦੇ ਵਿੱਚ ਹੋਈ ਸੀ। ਚਾਹਲ ਇਨਕਮ ਟੈਕਸ ਇੰਸਪੈਕਟਰ ਹਨ। ਹਾਲਾਂਕਿ ਚਾਹਲ ਨੇ ਅਜੇ ਤੱਕ ਆਪਣੀ ਤਨਖਾਹ ਦਾ ਖੁਲਾਸਾ ਤਾਂ ਨਹੀਂ ਕੀਤਾ, ਪਰ ਇੱਕ ਇਨਕਮ ਟੈਕਸ ਇੰਸਪੈਕਟਰ ਨੂੰ 4600 ਰੁਪਏ ਦੀ ਗ੍ਰੇਡ ਪੇ ਮਿਲਦੀ ਹੈ। ਤੁਹਾਨੂੰ ਦੱਸ ਦਈਏ ਕਿ ਯੁਜਵੇਂਦਰ ਚਾਹਲ ਨੂੰ ਇਹ ਨੌਕਰੀ ਸਪੋਰਟਸ ਕੋਟੇ ਦੇ ਤਹਿਤ ਮਿਲੀ ਸੀ। ਬਾਲੀਵੁੱਡ ਦੀ ਕੁਈਨ ਕੰਗਨਾ ਰਣੌਤ ਆਪਣੀ ਫਿਲਮ ਐਮਰਜੈਂਸੀ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਹੈ। ਸੈਂਸਰ ਬੋਰਡ ਨੇ ਫਿਲਮ ਦੇ ਕੁਝ ਹਿੱਸੇ ਹਟਾਉਣ ਦੇ ਆਦੇਸ਼ ਦਿੱਤੇ ਹਨ। ਹੁਣ ਇਸ ਤੇ ਕੰਗਨਾ ਰਣੌਤ ਨੇ ਆਪਣਾ ਰਿਐਕਸ਼ਨ ਦਿੱਤਾ ਹੈ। ਦਰਅਸਲ ਕੰਗਨਾ ਰਣੌਤ ਦੇ ਵੱਲੋਂ ਕਿਹਾ ਗਿਆ ਕਿ ਮੈਂ ਚਾਹੁੰਦੀ ਸੀ ਕਿ ਇਸ ਫਿਲਮ ਦਾ ਪੂਰਾ ਵਰਜ਼ਨ ਸਾਹਮਣੇ ਆਵੇ, ਪਰ ਕੱਟ ਦੇ ਨਾਲ ਕੋਈ ਵੀ ਸਮੱਸਿਆ ਨਹੀਂ ਹੈ, ਕਿਉਂਕਿ ਅਜਿਹਾ ਨਹੀਂ ਹੈ ਕਿ ਫਿਲਮ ਕਿਸੇ ਦਾ ਮਜ਼ਾਕ ਉਡਾਉਣ ਦੇ ਲਈ ਬਣਾਈ ਗਈ ਹੋਵੇ। ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਇਤਿਹਾਸ ਦੇ ਕੁਝ ਐਪੀਸੋਡਾਂ ਨੂੰ ਪੂਰੀ ਤਰੀਕੇ ਨਾਲ ਫਿਲਮ ਚੋਂ ਹਟਾ ਦਿੱਤਾ ਗਿਆ। ਇਫੈਕਟ ਹੈ ਕਿ ਇਹ ਮੇਰੀ ਫਿਲਮ ਨੂੰ ਪ੍ਰਭਾਵਿਤ ਨਹੀਂ ਕਰਦਾ। ਉਹਨਾਂ ਨੇ ਅੱਗੇ ਕਿਹਾ ਕਿ ਕਹਾਣੀ ਪੂਰੀ ਤਰ੍ਹਾਂ ਹਜੇ ਵੀ ਬਰਕਰਾਰ ਹੈ, ਕਹਾਣੀ ਦਾ ਜਿਹੜਾ ਸੰਦੇਸ਼ ਸੀ, ਦੇਸ਼ ਭਗਤੀ ਵਾਲਾ ਸੰਦੇਸ਼, ਉਹ ਵੀ ਹਜੇ ਤੱਕ ਬਰਕਰਾਰ ਹੈ। ਇਸ ਲਈ ਮੈਨੂੰ ਨਹੀਂ ਲੱਗਦਾ ਕਿ ਇਸਨੇ ਕੋਈ ਵੱਡੀ ਮੇਰੀ ਕਹਾਣੀ ਨੂੰ ਪ੍ਰਭਾਵਿਤ ਕੀਤਾ ਹੈ, ਪਰ ਜੇਕਰ ਅਸੀਂ ਉਸ ਫਿਲਮ ਦੇ ਵਿੱਚ ਇਤਿਹਾਸ ਦਾ ਉਹ ਪਹਿਲੂ ਦਿਖਾਇਆ ਸੀ ਤਾਂ ਉਸ ਦਾ ਕਾਰਨ ਜ਼ਰੂਰ ਹੋਵੇਗਾ। ਤਾਂ ਦੋਸਤੋ, ਇਹ ਸਨ ਅੱਜ ਦੀਆਂ ਵੱਡੀਆਂ ਮਨੋਰੰਜਨ ਦੀਆਂ ਖਬਰਾਂ। ਭਾਈਜਾਨ ਦੇ ਵਿਆਹ ਦਾ ਸਵਾਲ ਹੋਵੇ, ਚਾਹਲ ਦੀ ਜ਼ਿੰਦਗੀ ਦਾ ਮੋੜ ਹੋਵੇ ਅਤੇ ਕੰਗਨਾ ਦੀ ਐਮਰਜੈਂਸੀ ਦੀ ਦਮਦਾਰ ਕਹਾਣੀ ਹੋਵੇ। ਕੱਲ ਮਿਲਦੇ ਹਾਂ ਨਵੀਆਂ ਖਬਰਾਂ ਤੇ ਗੌਸਿਪਸ ਦੇ ਨਾਲ। ਉਦੋਂ ਤੱਕ ਦੇ ਲਈ ਖਿਆਲ ਰੱਖੋ ਤੇ ਐਂਟਰਟੇਨਮੈਂਟ ਦੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਅੱਜ ਦੀ ਸ਼ਾਮ ਰੰਗੀਨ ਹੈ ਗੌਸਿਪਸ ਅਤੇ ਮਸਾਲੇਦਾਰ ਖਬਰਾਂ ਦੇ ਨਾਲ। ਸਿਤਾਰੇ ਆਪਣੀ ਲਾਈਮਲਾਈਟ ਨੂੰ ਬਰਕਰਾਰ ਰੱਖਣ ਦੇ ਵਿੱਚ ਰੁੱਝੇ ਹੋਏ ਨੇ, ਚਾਹੇ ਉਹ ਵਿਆਹ ਦੇ ਮੁੱਦੇ ਹੋਣ, ਤਲਾਕ ਦੀ ਜਾਂ ਆਉਣ ਵਾਲੀ ਫਿਲਮ ਦੀਆਂ ਤਿਆਰੀਆਂ ਹੋਣ। ਸੈੱਟ ਤਿਆਰ ਹੈ, ਗੱਲਾਂ ਦਿਲਚਸਪ ਨੇ ਅਤੇ ਮਸਾਲਾ ਭਰਪੂਰ ਹੈ। ਆਓ ਦੇਖਦੇ ਹਾਂ ਅੱਜ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਕੀ ਕੀ ਖਾਸ ਅਪਡੇਟਸ ਨੇ। ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ, ਅੱਬਾ ਸਲੀਮ ਨੇ ਦੱਸਿਆ ਕਿ ਆਖਿਰ ਕਿਉਂ ਨਹੀਂ ਹੋ ਰਿਹਾ ਹੈ ਸਲਮਾਨ ਖਾਨ ਦਾ ਵਿਆਹ। ਫਿਰ ਗੱਲ ਕਰਾਂਗੇ, ਕ੍ਰਿਕਟ ਤੋਂ ਇਲਾਵਾ ਸਰਕਾਰੀ ਨੌਕਰੀ ਵੀ ਕਰਦੇ ਨੇ ਯੂਜੀ ਚਾਹਲ। ਫਿਰ ਗੱਲ ਕਰਾਂਗੇ, ਕੰਗਨਾ ਰਣੌਤ ਨੇ ਐਮਰਜੈਂਸੀ ਦੇ ਕੁਝ ਸੀਨ ਕੱਟੇ ਜਾਣ ਤੇ ਰਿਐਕਸ਼ਨ ਦਿੱਤਾ ਹੈ। ਸਲਮਾਨ ਖਾਨ ਦਾ ਨਾਂ ਸੁਣਦਿਆਂ ਹੀ ਮਨ ਦੇ ਵਿੱਚ ਇੱਕੋ ਸਵਾਲ ਉੱਠਦਾ ਹੈ ਕਿ ਭਾਈਜਾਨ ਦਾ ਆਖਰ ਵਿਆਹ ਕਦੋਂ ਹੋਵੇਗਾ। ਇਹ ਸਵਾਲ ਅੱਜ ਵੀ ਉਨਾ ਹੀ ਨਵਾਂ ਹੈ ਜਿੰਨਾ 90 ਦੇ ਦਹਾਕੇ ਦੇ ਵਿੱਚ ਸੀ, ਪਰ ਕੀ ਤੁਸੀਂ ਜਾਣਦੇ ਹੋ ਕਿ ਉਹਨਾਂ ਦੇ ਅੱਬੂ ਸਲੀਮ ਖਾਨ ਨੇ ਇਸ ਤੇ ਰੋਸ਼ਨੀ ਪਾਈ ਹੈ। ਉਹਨਾਂ ਦਾ ਕਹਿਣਾ ਹੈ ਕਿ ਸਲਮਾਨ ਖਾਨ ਆਪਣੀ ਹਰ ਗਰਲਫ੍ਰੈਂਡ ਦੇ ਵਿੱਚ ਆਪਣੀ ਮਾਂ ਦੇ ਗੁਣ ਲੱਭਦੇ ਨੇ। ਖੈਰ, ਇਹ ਅਸਲ ਦੇ ਵਿੱਚ ਬੜਾ ਔਖਾ ਕੰਮ ਹੈ। ਸਲਮਾਨ ਦਾ ਲਗਾਵ ਜਾਂ ਪਿਆਰ ਜ਼ਿਆਦਾ ਉਸ ਵਿਅਕਤੀ ਦੇ ਨਾਲ ਹੁੰਦਾ ਹੈ ਜਿਸ ਦੇ ਨਾਲ ਉਹ ਕੰਮ ਕਰਦੇ ਨੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਲੋਕ ਬਹੁਤ ਹੀ ਰੋਮਾਂਚਕ ਅਤੇ ਚੰਗੀ ਦਿੱਖ ਵਾਲੇ ਹੁੰਦੇ ਨੇ। ਉਹ ਕੰਮ ਕਰਦੇ ਨੇ, ਕੰਮ ਕਰਦੇ ਸਮਾਂ ਗੱਲਾਂ ਕਰਦੇ ਨੇ ਅਤੇ ਨਜ਼ਦੀਕ ਆ ਜਾਂਦੇ ਨੇ, ਕਿਉਂਕਿ ਉਹ ਇੱਕ ਨਜ਼ਦੀਕੀ ਮਾਹੌਲ ਦੇ ਵਿੱਚ ਰਹਿੰਦੇ ਨੇ।